ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁ- ਤੁਸੀਂ ਪਿਛ- ਪਿਛਲੇ ਸਮੇਂ 'ਚ ਵੀ ਜਦੋਂ ਦੋ ਹਜ਼ਾਰ ਚੌਵੀ 'ਚ ਚੋਣ ਸੀਗੀ, ਉਦੋਂ ਵੀ ਵੱਡੀ ਪੱਧਰ ਤੇ ਸਾਡਾ ਸਾਥ ਦੇ ਕੇ ਇੱਕ ਕੌਮ ਦੀ ਜਿਹੜੀ ਇੱਕ ਗੱਲ ਨੂੰ ਅੱਗੇ ਤੋਰਿਆ। ਮੇਰਾ ਖਿਆਲ ਹੈ ਕਿ ਇਹ ਤਾਂ ਸੋਚਦੇ ਸੀ ਕਿ ਜਿਹੜੇ ਪੰਜਾਬ ਦੀ ਕੋਈ ਗੱਲ ਕਰਨ ਵਾਲੇ, ਜੋ ਪੰਥ ਦੀ ਗੱਲ ਕਰਨ ਵਾਲੇ, ਉਹਨਾਂ ਨੂੰ ਅਸੀਂ ਜੇਲ੍ਹਾਂ ਸੁੱਟ ਦਾਂਗੇ ਤੇ ਪੰਜਾਬ ਦੇ ਲੋਕ ਬੜੇ ਆਰਾਮ ਨਾਲ ਬੈਠ ਜਾਣਗੇ, ਜਿੱਦਾਂ ਅਸੀਂ ਇਹਨਾਂ ਨੂੰ ਅੱਗੇ ਪਿੱਛੇ ਗੁੰਮਰਾਹ ਕਰ ਲੈਂਦੇ ਆ, ਇੱਦਾਂ ਸ਼ਾਇਦ ਗੁੰਮਰਾਹ ਹੋਈ ਜਾਣਗੇ। ਹੁਣ ਪਰ ਨੌਜਵਾਨੀ 'ਚ, ਸਾਡੇ ਲੋਕਾਂ 'ਚ ਬਹੁਤ ਵੱਡੀ ਇੱਕ ਆਸ ਦੀ ਕਿਰਨ ਜਾਗੀ ਆ। ਉਹਦਾ ਤੁਸੀਂ ਜਿਹੜਾ ਮੇਰਾ ਖਿਆਲ ਹੈ ਕਿ ਉਹਨਾਂ ਦੇ ਜੇਲ੍ਹ 'ਚ ਸੁੱਟਣ ਤੋਂ ਬਾਵਜੂਦ ਵੀ ਤੁਸੀਂ ਉਹਨਾਂ ਨੂੰ ਜੇਲ੍ਹ 'ਚ ਰਹਿੰਦਿਆਂ ਵੀ ਬਹੁਤ ਵੱਡੀ ਪੂਰੇ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾ ਦਿੱਤਾ। ਇਹ ਇੱਕ ਮੇਰਾ ਖਿਆਲ ਹੈ ਕਿ ਬਹੁਤ ਆਪਣੇ ਸਾਰਿਆਂ ਲਈ ਮਾਣ ਵਾਲੀ ਗੱਲ ਸੀ ਕਿ ਜਿਹੜੀਆਂ ਸਰਕਾਰਾਂ ਸਾਨੂੰ ਇਹ ਸਮਝਦੀਆਂ ਸੀ ਕਿ ਇਹਨਾਂ ਨੂੰ ਅਸੀਂ ਜਿੱਧਰ ਮਰਜ਼ੀ ਲੈ ਜਾਵਾਂਗੇ, ਪਰ ਉਹਨਾਂ ਨੂੰ ਤੁਸੀਂ ਦੱਸ ਦਿੱਤਾ, ਆਪਣੇ ਹੋਣ ਦਾ ਸਬੂਤ ਦਿੱਤਾ। ਤੇ ਹੁਣ ਵੀ ਇਹ ਚੀਜ਼ ਹੈ ਕਿ ਆਪਾਂ ਸਾਰੇ ਜਾਣੇ ਰਲ ਮਿਲ ਕੇ, ਹੁਣ ਇਹ ਚੀਜ਼ ਹੈ ਕਿ ਜਿੱਦਾਂ ਪਹਿਲਾਂ ਵੀ ਗੱਲ ਹੋ ਚੁੱਕੀ ਆ ਕਿ ਸਰਕਾਰਾਂ ਸਾਡੀ ਨੌਜਵਾਨੀ ਨੂੰ, ਸਾਡੀ ਕਿਸਾਨਾਂ ਨਾਲ ਕੀ ਕਰ ਰਹੀਆਂ, ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚ ਮਾਰ ਰਹੀਆਂ, ਸਾਡੇ ਸਾਡੇ ਸਾਰੇ ਪਾਸੇ ਸਾਨੂੰ ਮਾਰ ਰਹੀਆਂ। ਸਾਡੇ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਦਾ ਇਨਸਾਫ ਇਹ ਵਾਅਦਾ ਕਰਕੇ ਆਏ ਸੀ, ਬੰਦੀ ਸਿੰਘਾਂ ਦੀ ਰਿਹਾਈ ਦਾ ਵਾਅਦਾ ਕਰਕੇ ਆਏ ਸੀ, ਸਾਡੇ ਜਿਹੜੇ ਹੋਰ ਮਸਲਿਆਂ ਦਾ ਵਾਅਦਾ ਕਰਕੇ ਆਏ ਸੀ, ਪਰ ਇਹਨਾਂ ਨੇ ਮੇਰਾ ਖਿਆਲ ਮਸਲਾ ਤਾਂ ਕੋਈ ਹੱਲ ਨਹੀਂ ਕੀਤਾ। ਜਿਹੜੇ ਕੋਈ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਸੀ, ਅੰਮ੍ਰਿਤ/ਪਾਲ ਜਾਂ ਉਹਨਾਂ ਦੇ ਸਾਥੀ, ਉਹਨਾਂ ਨੂੰ ਤਾਂ ਜ਼ਰੂਰ ਜੇਲ੍ਹਾਂ ਸੁੱਟ ਦਿੱਤਾ, ਪਰ ਨਸ਼ਾ ਤੁਹਾਨੂੰ ਪਤਾ ਹੀ ਆ ਕਿ ਘਰ ਘਰ, ਪਿੰਡ ਪਿੰਡ ਕਿੱਦਾਂ ਵਿਕ ਰਿਹਾ, ਉਧਰ ਤੇ ਇਹਨਾਂ ਦਾ ਧਿਆਨ ਨਹੀਂ ਜਾਂਦਾ। ਪਰ ਜਿਹੜੇ ਮੇਰੇ ਖਿਆਲ ਹੈ ਕਿ ਹੁਣ ਆਪਾਂ ਨੂੰ ਜਿਨ੍ਹਾਂ ਜਿੰਨੇ ਜਿਹੜੇ ਹੁਣ ਵੋਟਾਂ ਮੰਗਣ ਆ ਰਹੇ ਆ ਦੁਬਾਰਾ ਬਾਰ-ਬਾਰ, ਇਹਨਾਂ ਨੂੰ ਆਪਾਂ ਬਹੁਤ ਮੌਕੇ ਦੇ ਦੇ ਕੇ ਦਿੱਤੇ ਹੋਏ ਆ। ਇਹਨਾਂ ਨੇ ਸਾਡੇ ਕੀ ਮਸਲੇ ਹੱਲ ਕੀਤੇ ਆ? ਇਹਨਾਂ ਨੇ ਸਾਡੀ ਨੌਜਵਾਨੀ ਨੂੰ ਨਸ਼ਿਆਂ 'ਚ ਲਾਇਆ, ਸਾਡੇ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਿਆ, ਝੂਠੇ ਪਰਚੇ ਪਾਏ, ਝੂਠੇ ਪੁਲਿਸ ਮੁਕਾਬਲੇ ਰੋਜ਼ ਦਿਨ ਦਿਹਾੜੇ ਹੁੰਦੇ ਆ, ਸਾਡੀ ਨੌਜਵਾਨੀ ਨੂੰ ਕਿੱਦਾਂ ਮਾਰਿਆ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਜੇ ਆਪਾਂ ਕੋ ਮੌਕਾ ਵਾ ਇੱਕ ਆਪਣੀ ਵੋਟ ਪਾ ਕੇ ਇਹ ਇਹਨਾਂ ਇਹਨਾਂ ਕੋਲੋਂ ਖਹਿੜਾ ਛਡਾਉਣ ਦਾ, ਆਪਾਂ ਸਾਰੇ ਜਾਣੇ ਇਹ ਉਹ ਵੀ ਆਪਾਂ ਕੈਂਡੀਡੇਟ ਵੀ ਇਹੋ ਜਿਹਾ ਚੁਣਿਆ ਕਿ ਜਿਹਨੇ ਪਹਿਲਾਂ ਕਰਕੇ ਦਿਖਾਇਆ, ਜਿਹੜਾ ਜਿਹੜਾ ਸਾਡੀ ਕੌਮ ਦੇ ਖਿਲਾਫ ਦਿਨ ਰਾਤ ਭੌਂਕਣ ਵਾਲੇ ਜਾਂ ਜਿਹੜਾ ਸਾਡੀ ਕੌਮ ਦੇ ਨੌਜਵਾਨਾਂ ਜਾਂ ਬਜ਼ੁਰਗਾਂ, ਬੱਚਿਆਂ ਤੋਂ ਲੈ ਕੇ ਜਿਨ੍ਹਾਂ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ, ਸੂਬਾ ਸਰਹੰਦ ਵਰਗਿਆਂ ਨੇ, ਉਹਨਾਂ ਨੇ ਕਿੱਦਾਂ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਕੋਹ ਕੋਹ ਕੇ ਸ਼ਹੀਦ ਕੀਤਾ, ਉਹ ਉਹਨਾਂ ਦਾ ਜਿਹੜਾ ਬਦਲਾ ਲੈਣ ਦਾ ਹੁਣ ਸਾਡੇ ਕੋਲ ਜਿਹੜਾ ਸੰਨੀ ਨੇ ਲੈ ਕੇ ਸਾਡੇ ਕੋਲ ਅੰਦਰਾਂ ਨੂੰ ਠੰਡ ਪਾਈ ਆ, ਉਹਦੇ ਭਾਈ ਸਾਹਿਬ ਖੜੇ ਆ, ਤੇ ਇਸ ਕਰਕੇ ਆਪਾਂ ਉਹਨਾਂ ਦਾ ਸਾਥ ਦੇਣ, ਸੱਚ ਦਾ ਸਾਥ ਦੇਣਾ ਵਾ। ਆਪਾਂ ਇਹ ਨਹੀਂ ਕਿ ਕਿਸੇ ਦਾ ਸਾਥ ਦੇਣਾ, ਸੱਚ ਦਾ ਸਾਥ ਦੇਣਾ, ਜ਼ੁਲਮ ਦੇ ਵਿਰੁੱਧ ਆਪਾਂ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਖੜੇ ਹੋ ਕੇ, ਕਿਉਂਕਿ ਇਹ ਹੁਣ ਆਪਾਂ ਨੂੰ ਆ ਕੇ ਬੜੇ ਲਾਲਚ ਵੀ ਦੇਣਗੇ, ਬੜੇ ਡਰਾਵੇ ਵੀ ਦੇਣਗੇ, ਜੇ ਤੁਸੀਂ ਸਾਡੇ ਨਾਲ ਨਾ ਖੜੋਗੇ ਅਸੀਂ ਤੁਹਾਡੇ ਤੇ ਪਰਚੇ ਪਵਾ ਦਾਂਗੇ। ਤੇ ਜੇ ਮੇਰਾ ਖਿਆਲ ਹੈ ਕਿ ਸੰਨੀ ਵੀ ਇਹ ਚੀਜ਼ ਸੋਚਦਾ, ਉਹਦਾ ਤੇ ਉਦੋਂ ਤੀਹ ਦਿਨ ਦਾ ਬੱਚਾ ਸੀਗਾ, ਜੇ ਉਹ ਵੀ ਆਪਣੇ ਬੱਚੇ ਨੂੰ ਸੋਚਦਾ ਤੇ ਉਹ ਉਹ ਕਿਉਂ ਆਪਣੀ ਗੱਲ ਕਰਦਾ, ਆਪਣੀ ਕੌਮ ਦੀ ਕਿਉਂ ਗੱਲ ਕਰਦਾ? ਇਸ ਕਰਕੇ ਜੇ ਉਹਨੇ ਆਪਣਾ ਫਰਜ਼ ਨਿਭਾਇਆ ਤੇ ਹੁਣ ਆਪਣਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੀ ਤਕੜੇ ਹੋ ਕੇ ਉਹਦਾ ਸਾਥ ਦਈਏ, ਤੇ ਤਾਂ ਕਿ ਆਪਣੀ ਆਉਣ ਵਾਲੇ ਜਿਹੜੇ ਭਵਿੱਖ ਆ ਆਪਣੀ ਨੌਜਵਾਨੀ ਦਾ, ਜੇ ਜੋ ਸਾਡੇ ਹਾਲਾਤ ਆ ਉਹ ਚੰਗੇ ਹੋਣ, ਸਾਡਾ ਭਵਿੱਖ ਚੰਗਾ ਹੋਵੇ, ਉਹਦੇ ਵਾਸਤੇ ਆਪਾਂ ਨੂੰ ਸਾਰੇ ਜਣੇ ਰਲ ਮਿਲ ਕੇ, ਸਭ ਸਾਰੇ ਜਣੇ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ, ਜਿੱਦਾਂ ਤੁਸੀਂ ਦੋ ਹਜ਼ਾਰ ਚੌਵੀ ਚ ਵੀ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਤੁਸੀਂ ਅੰਮ੍ਰਿਤ/ਪਾਲ ਨੂੰ ਜਿਤਾਇਆ ਸੀ, ਇਦਾਂ ਹੀ ਹੁਣ ਤੁਹਾਡੇ ਚਰਨਾਂ 'ਚ ਫੇਰ ਬੇਨਤੀ, ਦੁਬਾਰਾ ਬੇਨਤੀ ਆ ਕਿ ਤੁਸੀਂ ਸਾਰੇ ਜਣੇ ਉਸੇ ਤਰੀਕੇ ਨਾਲ ਇੱਕ ਕੌਮੀ ਮਸਲਾ, ਆਪਣੀ ਕੌਮ ਦੀ ਅਣਖ ਦਾ ਮਸਲਾ, ਆਪਣੀ ਕੌਮ ਦੀ ਗੈਰਤ ਦਾ ਮਸਲਾ ਵਾ, ਇਸ ਕਰਕੇ ਆਪਾਂ ਸਾਰੇ ਜਾਣੇ ਬਾਕੀ ਸਾਰੀਆਂ ਚੀਜ਼ਾਂ, ਕਿਉਂਕਿ ਜਿਹੜੀਆਂ ਗਲੀਆਂ ਨਾਲੀਆਂ ਦਾ ਇਹ ਸੱਤਰ ਸਾਲਾਂ ਤੋਂ ਨਹੀਂ ਕੁਝ ਹੱਲ ਕਰ ਸਕੇ, ਤੇ ਹੁਣ ਇਹ ਮਹੀਨਾ ਮੇਰਾ ਖਿਆਲ ਹੈ ਕਿ ਜਿਹੜੀਆਂ ਗ੍ਰਾਂਟਾਂ ਦੇ ਵੀ ਰਹੇ ਨੇ, ਇਹਨਾਂ ਦੇ ਪੱਲੇ ਕੱਖ ਨਹੀਂਗਾ। ਆਉਣ ਵਾਲੇ ਮੇਰੇ ਖਿਆਲ ਜਿਹੜਾ ਤੀਹ ਤਰੀਕ ਤੱਕ ਥੋੜਾ ਬਹੁਤਾ ਕੰਮ ਹੋ ਜਾਊਗਾ, ਜਿਹੜਾ ਦਸ ਗਿਆਰਾਂ ਤਰੀਕ ਤੱਕ, ਉਦੋਂ ਬਾਅਦ ਚ ਫਿਰ ਵੇਖੀਏ ਜਿੱਦਾਂ ਪਹਿਲਾਂ ਪੰਚਾਇਤਾਂ ਕੋਲੋਂ ਗ੍ਰਾਂਟਾਂ ਇਹਨਾਂ ਵਾਪਸ ਲੈ ਲਈਆਂ, ਸਾਡੀਆਂ ਜ਼ਮੀਨਾਂ ਵੇਚਣ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਇਹਨਾਂ ਤੋਂ ਬਚੀਏ ਆਪਾਂ, ਇਹਨਾਂ ਦੇ ਲਾਲਚ ਚ ਨਾ ਆਈਏ। ਆਪਾਂ ਸਾਰੇ ਜਣੇ ਆਪਣੇ ਪੰਥ ਨਾਲ, ਆਪਣੀ ਕੌਮ ਨਾਲ ਖੜੇ ਹੋਈਏ। ਇੰਨੀਆਂ ਕੁ ਬੇਨਤੀਆਂ ਤੁਹਾਡੇ ਚਰਨਾਂ 'ਚ ਆ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ। ਇਹ ਇੱਕ ਬੜਾ ਮੌਕਾ, ਸੁਨਹਿਰੀ ਮੌਕਾ ਵਾ ਆਪਣੇ ਕੋਲ, ਆਪਾਂ ਇਹ ਇਹ ਇਹਦਾ ਫਾਇਦਾ ਉਠਾਈਏ ਤੇ ਆਪਣੀ ਕੌਮ ਨੂੰ, ਆਪਣੀ ਕੌਮ ਦੀ ਗੱਡੀ ਜਿਹੜੀ ਆ ਸਹੀ ਲੀਹ ਤੇ ਚੜਾਈਏ। ਇੰਨੀਆਂ ਕੁ ਬੇਨਤੀਆਂ ਕਰਦਿਆਂ ਕੋਈ ਭੁੱਲ ਚੁੱਕ ਹੋਵੇ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।